ਹੋਰ ਕੁਝ ਨਹੀਂ ਚਾਹੀਦਾ, ਕੁਝ ਵੀ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਇਹਦੇ ਪਿੱਛੇ ਜੋ ਵੀ ਕਾਰਨ ਹੋਇਆ, ਸਾਨੂੰ ਦੱਸਿਆ ਜਾਵੇ। ਸਾਡਾ ਬੇਟਾ 24 ਤਰੀਕ ਨੂੰ ਯੂਨਿਟ 'ਚ ਪੁੱਜੇ, ਜੋ 24 ਨੂੰ ਉਹਦਾ ਕਤਲ ਹੋਇਆ ਜਾਂ ਉਹਦਾ ਮੌਤ ਦਾ ਜਿਹੜਾ ਵੀ ਕਾਰਨ ਹੈਗਾ, ਸਾਹਮਣੇ ਆਵੇ।
ਬਾਕੀ ਸਾਡਾ ਸਾਥ ਬਹੁਤ ਦਿੱਤਾ ਜੀ ਇਲਾਕੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਜੀ ਇਹਨਾਂ ਦਾ ਜੀ, ਠੀਕ ਹੈ ਜੀ।
ਸਾਰੇ ਨੇ। ਸਭ ਨੇ ਬਹੁਤ ਸਾਥ ਦਿੱਤਾ। ਇਸ ਲੜਾਈ ਚੱਲਦੀ ਰਹਿਣੀ ਜਦ ਤੱਕ ਸਾਡੇ ਮਨ ਨੂੰ ਠੰਡ ਨਹੀਂ ਪੈਣੀ, ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਣਾ। ਇਹ ਸਾਡੀ ਲੜਾਈ ਜਾਰੀ ਹੈ, ਜਾਰੀ ਰਹੇਗੀ।
ਰਜਿੰਦਰ, ਛੱਡੀ, ਚੱਕੀ ਮਾੜਾ ਹੱਥ। ਏ ਰਜਿੰਦਰ, ਫੋਟੋ ਖਿੱਚ।
ਕਿਸੇ ਕੋਲ ਸਾਡਾ ਆਪ ਕਰ ਤੂੰ ਯਾਰ, ਕਹਿੰਦਾ ਮੇਰੇ ਕੋਲ ਦੇ।
ਮਾਤਾ ਨੇ ਕੰਧਾ ਫੋਟੋ ਕਰ ਲਈ।
ਅਮਰ ਰਹੇ, ਅਮਰ ਰਹੇ। ਅਮਰ ਰਹੇ, ਅਮਰ ਰਹੇ।
ਸਿਪਾਹੀ ਸੁਖਵਿੰਦਰ ਸਿੰਘ ਅਮਰ ਰਹੇ। ਸ਼ਹੀਦ ਫੌਜੀ ਸੁਖਵਿੰਦਰ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬੋਲੇ।
ਹਾਲੇ ਸਾਨੂੰ ਇਨਸਾਫ ਮਿਲਿਆ ਨਹੀਂ ਹੈਗਾ ਜੀ, ਪੂਰਾ ਇਨਸਾਫ ਚਾਹੀਦਾ ਜੀ ਸਾਨੂੰ, ਠੀਕ ਹੈ ਜੀ। ਅਸੀਂ ਉਹਨਾਂ ਦੇ ਕਹਿਣ ਤੇ ਆਪਣੇ ਬੇਟੇ ਦਾ ਸੰਸਕਾਰ ਤਾਂ ਕਰ ਦਿੱਤਾ, ਪਰ ਸਾਨੂੰ ਇਨਸਾਫ ਨਹੀਂ ਮਿਲਿਆ ਜੀ। ਜੋ ਉਹਦਾ ਕਾਤਲ ਆ ਜੀ, ਉਹ ਸਾਨੂੰ ਸਾਹਮਣਾ ਦੱਸਣ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੀ ਫਿਰ ਆਪਣੀ ਮਨ ਦੀ ਤਾਂ
ਜਿਹੜੇ ਦਸਤਾਵੇਜ਼ਾਂ ਦੀ ਗਲਤੀ ਵਗੈਰਾ ਸੀ, ਉਹ ਹੁਣ ਕਹਿੰਦੇ ਵੀ
ਉਹ ਕਹਿੰਦੇ ਤਾਂ ਹੈਗੇ, ਹੁਣ ਕਿਆ ਪਤਾ ਠੀਕ ਆ ਨਹੀਂ ਨਹੀਂ, ਕੁਝ ਨਹੀਂ ਦਿੱਤਾ ਜੀ ਹਲੇ। ਹਾਂਜੀ, ਬਾਕੀ ਉਹ ਘਰ ਰਜਿੰਦਰ ਬੋਲ, ਤੂੰ ਆ ਜਾ।
ਅਸੀਂ ਇਨਸਾਫ ਮੰਗਦੇ ਆ, ਮੰਗਦੇ ਆ, ਫੇਰ ਵੀ ਮੰਗਣਾ ਹੈ।
ਧੰਨਵਾਦ ਕਰਦੇ
ਸਾਰਿਆਂ ਦਾ ਬਹੁਤ ਧੰਨਵਾਦ।
ਚਲੋ, ਜਿੱਦਾਂ ਪਰਿਵਾਰ ਦਾ ਹੁਕਮ ਲੱਗਿਆ ਜੀ, ਅੱਜ 9 ਦਿਨ ਤੇ ਬਾਅਦ ਫੌਜੀ ਸੁਖਵਿੰਦਰ ਸਿੰਘ ਦਾ ਅੰਤਿਮ ਸੰਸਕਾਰ ਹੋਇਆ। ਪਰ ਅੱਜ ਵੀ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਬੇਸ਼ੱਕ ਸਰਕਾਰਾਂ ਨੇ, ਸਿਸਟਮਾਂ ਨੇ ਜਿਹੜੀ ਮੰਗ ਤੀ ਕਹੀ ਤਾਂ ਵੀ ਵੱਡੇ ਸਨਮਾਨ ਦੇ ਨਾਲ ਜਿਹੜਾ ਬੱਚੇ ਦਾ ਸੰਸਕਾਰ ਕੀਤਾ ਜਾਵੇ, ਉਹਦੀ ਮੌਤ ਦਾ ਇਨਸਾਫ ਪਤਾ ਲੱਗੇ ਵੀ ਅਸਲ ਗੱਲ ਹੋਈ ਕਿਆ, ਉਹਦੀ ਜਾਨ ਗਈ ਕਿੱਦਾਂ। ਉਸ ਚੀਜ਼ ਨੂੰ ਲੈ ਕੇ ਹਜੇ ਤੱਕ ਆਸ਼ਵਾਸਨ ਮਿਲੇ ਆ। ਚਲੋ, ਕੁਝ ਨਿਯਮ ਹੁੰਦੇ ਆ, ਪਰਿਵਾਰ ਨੇ ਉਹਨਾਂ ਤੇ ਭਰੋਸਾ ਜਤਾ ਲਿਆ। ਪਰ ਅਗਲੀ ਗੱਲ ਇਹ ਹੈ ਕਿ ਹਜੇ ਵੀ ਜਿਹੜੀ ਚੀਜ਼ ਸਰਕਾਰਾਂ ਵੱਲ ਤੇ ਹੋਣੀ ਚਾਹੀਦੀ ਸੀ, ਇਲਾਕੇ ਦੇ ਲੋਕਾਂ ਨੇ, ਕਿਸਾਨਾਂ ਨੇ, ਆਹ ਮੋਰਚੇ ਵਾਲੇ ਸਾਥੀ ਖੜੇ ਆ, ਪੂਰੇ ਟਰੈਕਟਰ ਉੱਤੇ ਅੰਤਿਮ ਯਾਤਰਾ ਉਹਦੀ ਸਜਾ ਕੇ, ਫੁੱਲਾਂ ਦੀ ਵਰਖਾ ਕਰਕੇ। ਦੇਖੋ, ਮੈਂ ਤਾਂ ਪਹਿਲੇ ਦਿਨ ਤੇ ਕਹਿ ਰਿਹਾ ਕਿ ਜਿੱਦਣ ਦਾ ਬੱਚਾ ਸਾਡੇ ਘਰੋਂ ਚਲਾ ਜਾਂਦਾ ਫੌਜ ਵਿੱਚ, ਜੇ ਉਹ ਮੁੜਿਆ ਹੈ ਤਾਂ ਸਾਡਾ, ਨਹੀਂ ਤਾਂ ਸ਼ਹੀਦ। ਸ਼ਹੀਦ ਸੁਖਵਿੰਦਰ ਸਿੰਘ ਫੌਜੀ ਅਮਰ ਰਹੇ ਦੇ ਨਾਅਰੇ ਲਗਾਏ ਔਰ ਹਰੇਕ ਇਲਾਕੇ ਦੇ ਲੋਕਾਂ ਦੀ ਭਾਵਨਾ ਹੈ। ਮੈਂ ਇਲਾਕੇ ਦੇ ਸਾਬਕਾ ਫੌਜੀ ਭਾਈਆਂ ਨੂੰ, ਸੈਨਿਕਾਂ ਨੂੰ, ਰਿਟਾਇਰਾਂ ਨੂੰ ਵੀ ਕਹੂੰਗਾ ਕਿ ਤੁਸੀਂ ਵੀ ਆਪਣੀ ਵੈਲਫੇਅਰ ਨੂੰ ਮਜ਼ਬੂਤ ਕਰੋ। ਜਿੱਦਾਂ ਡਾਕਟਰ ਬਜਾੜ ਜੀ, ਰੋਸ਼ਨ ਸਾਡੇ ਨਾਲ ਹੈ ਜੀ, ਰੋਸ਼ਨ ਲਾਲ ਜੀ, ਬ੍ਰਿਗੇਡੀਅਰ ਰਾਜਕੁਮਾਰ ਜੀ ਵੀ ਆਏ। ਇੱਦਾਂ ਇੰਨੀ ਕੁ ਮਜ਼ਬੂਤੀ ਚਾਹੀਦੀ ਕਿ ਹਰ ਐਂਗਲ ਤੇ, ਹਰ ਪੱਖ ਤੇ, ਜਿੱਥੇ ਕਿਸੇ ਪਰਿਵਾਰ ਦੀ ਪਿੱਠ ਲੱਗਦੀ ਹੋਵੇ, ਕਿਤੇ ਉਹਨੂੰ ਆਪਣਾ ਲੱਗਦਾ ਹੋਵੇ ਵੀ ਮੈਨੂੰ ਇਨਸਾਫ ਮਿਲਣ 'ਚ ਦੇਰੀ ਹੈ, ਉੱਥੇ ਚਟਾਨ ਦੇ ਵਾਂਗੂ ਉਹਨਾਂ ਨਾਲ ਖੜ੍ਹ ਜਾਓ। ਮੈਂ ਫੇਰ ਦੁਬਾਰਾ ਪਰਿਵਾਰ ਵੱਲੋਂ ਸਾਰੇ ਇਲਾਕੇ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨੇ ਦਿਨ ਔਖੀ ਘੜੀ ਦੇ ਵਿੱਚ, ਬੇਸ਼ੱਕ ਸੜਕਾਂ ਤੇ ਰੁਕਣ ਦੀ ਗੱਲ ਹੋਵੇ, ਹੋਲੇ ਮਹੱਲੇ ਵਿੱਚ ਹਾਲਾਤ ਤੁਹਾਡੇ ਸਾਹਮਣੇ ਕਿੱਦਾਂ ਦੇ ਬਣੇ, ਉਹ ਸਾਰਾ ਕੁਝ ਤੁਸੀਂ ਦੇਖਿਆ, ਪਰ ਲੋਕ ਚਟਾਨ ਦੀ ਤਰ੍ਹਾਂ ਖੜੇ ਰਹੇ। ਮੈਂ ਦੁਬਾਰਾ ਬੇਨਤੀ ਕਰ ਦੂੰਗਾ, ਇਨਸਾਫ ਦੀ ਲੜਾਈ ਹਜੇ ਜਾਰੀ ਹੈ, ਜਦ ਤੱਕ ਬਸ ਪਰਿਵਾਰ ਦੀ ਤਸੱਲੀ ਨਹੀਂ ਹੁੰਦੀ, ਅਸੀਂ ਇਹਨਾਂ ਦੇ ਨਾਲ ਹੈ, ਉਸ ਤਰੀਕੇ ਨਾਲ ਜਿਹੜੀ ਲੜਾਈ ਜਾਰੀ ਰੱਖਾਂਗੇ।